ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਖੜੀ ਸਲਵਾਰ ਦੀ ਕਟਿੰਗ ਬਾਰੇ ਦੱਸਾਂਗੇ। ਹਾਂਜੀ, ਪਹਿਲਾਂ ਆਪਾਂ ਜੀ ਦੋ ਮੀਟਰ ਕੱਪੜਾ ਲੈ ਲਿਆ ਇਸ ਤਰ੍ਹਾਂ, ਇਹਨੂੰ ਆਪਾਂ ਫੋਲਡ ਕਰ ਲਿਆ ਜੀ, ਇਸ ਤਰ੍ਹਾਂ ਫੋਲਡ ਕਰ ਲਿਆ ਆਪਾਂ ਇਹਨੂੰ। ਫਿਰ ਆਪਾਂ ਜੀ ਇਹਨੂੰ ਇਸ ਤਰ੍ਹਾਂ ਡਬਲ ਫੋਲਡ, ਫੋਰ ਫੋਲਡ ਕਰ ਲਾਂਗੇ, ਇਸ ਤਰ੍ਹਾਂ ਮਿਲਾ ਕੇ ਇਹਦੇ ਚਾਰੇ ਕੋਰਨੇ ਤਾਂ ਆਪਾਂ ਇਹਨੂੰ ਫੋਰ ਫੋਲਡ ਕਰ ਲਿਆ ਜੀ ਆਪਾਂ। ਆ ਦੇਖੋ ਜੀ, ਚਾਰ ਕਾਰਨਰ ਇਹਦੇ ਆਪਾਂ ਮਿਲਾ ਲਏ ਆ। ਆ ਦੇਖੋ, ਹੁਣ ਆਪਾਂ ਜੀ ਇਹਦੀ ਜਿਹੜੀ ਬੰਦ ਸਾਈਡ ਆ ਉਹ ਆਪਾਂ ਜੀ ਬੈਕ ਸਾਈਡ ਇਧਰਲੇ ਪਾਸੇ ਕਰ ਲੈਣੀ ਹੈ, ਜਿਹੜੀ ਆਪਣੀ ਖੁੱਲੀ ਸਾਈਡ ਹੈ ਜੀ ਉਹ ਆਪਾਂ ਆਪਣੇ ਵੱਲੀ ਕਰ ਲੈਣੀ ਹੈ। ਜਿੱਧਰ ਆਪਾਂ ਬੈਠੇ ਆ ਆਪਾਂ ਉਹ ਉਧਰਲੀ ਸਾਈਡ ਕਰ ਲੈਣੀ ਆ, ਜਿਹੜੀ ਖੁੱਲੀ ਸਾਈਡ ਆ ਜੀ ਕੱਪੜੇ ਦੀ। ਇਹਦੇ ਵਿੱਚੋਂ ਚੰਗੀ ਤਰ੍ਹਾਂ ਆਪਾਂ ਇਹ ਜਿਹੜੇ ਸਾਰੇ ਵਾਲ ਆ ਇਹ ਕੱਢ ਲੈਣੇ ਆ ਜੀ। ਹਾਂਜੀ, ਫੇਰ ਆਪਾਂ ਜੀ ਇਹਦੀ ਲੈ ਲੈਣੀ ਆ ਲੈਂਥ। ਇਹਦੀ ਲੈਂਥ ਹੈਗੀ ਆ ਜੀ ਸਾਢੇ ਪੈਂਤੀ ਇੰਚ ਤਿਆਰ, ਤੇ ਜੀ ਆਪਾਂ ਪੰਜ ਇੰਚ ਦੀ ਬੈਲਟ ਪਾਵਾਂਗੇ ਤੇ ਪਿੱਛੇ ਆਪਣੀ ਸਾਢੇ ਤੀਹ ਇੰਚ ਤਿਆਰ ਚਾਹੀਦੀ ਆ, ਤੇ ਆਪਾਂ ਸਾਢੇ ਇਕੱਤੀ ਇੰਚ ਲਵਾਂਗੇ ਜੀ। ਪਹਿਲਾਂ ਆਪਾਂ ਨੀਚਿਓਂ ਜਿਹੜਾ ਉੱਚਾ ਨੀਵਾਂ ਇਹ ਸਾਰਾ ਆਪਾਂ ਬਰਾਬਰ ਕਰ ਲਾਂਗੇ ਜੀ। ਇਹ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ ਜੀ, ਇਹ ਬਿਲਕੁਲ ਬਰਾਬਰ ਹੋਣਾ ਚਾਹੀਦਾ ਇਸ ਤਰ੍ਹਾਂ। ਹਾਂਜੀ, ਫਿਰ ਆਪਾਂ ਜੀ ਇਹਦੀ ਸਾਢੇ ਇਕੱਤੀ ਇੰਚ ਲੰਬਾਈ ਲੈ ਲਾਂਗੇ, ਇੱਕ ਇੰਚ ਆਪਾਂ ਮਾਰਜਨ ਸੀਨਾ ਦਾ ਛੱਡਾਂਗੇ ਜੀ। ਸਾਢੇ ਇਕੱਤੀ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਸਾਢੇ ਇਕੱਤੀ ਇਕੱਤੀ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ ਜੀ।
ਹੂੰ ਹੁਣ ਤੁਸੀਂ।
ਹਾਂਜੀ, ਫਿਰ ਆਪਾਂ ਇਹਨਾਂ ਨਿਸ਼ਾਨਾਂ ਨੂੰ ਇਸ ਤਰ੍ਹਾਂ ਮਿਲਾ ਲੈਣਾ। ਅੱਗੇ ਜੀ ਆਪਾਂ ਇਹਦੀ ਮੂਹਰੀ ਹੈਗੀ ਆ ਸੱਤ ਇੰਚ, ਸੱਤ ਇੰਚ ਤਿਆਰ ਇਹਦੀ ਮੂਹਰੀ ਹੈ ਜੀ। ਆਪਾਂ ਦੋ ਇੰਚ ਵੱਧ ਲਵਾਂਗੇ ਜੀ, ਦੋ ਇੰਚ ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਅੱਗੇ ਜੀ ਆਪਾਂ ਲਵਾਂਗੇ ਇਹਦਾ ਆਸਣ। ਪੰਜ ਇੰਚ ਆਪਣੀ ਜੀ ਹੈਗੀ ਆ ਬੈਲਟ, ਤੇ ਅੱਗੇ ਆਪਾਂ ਜੀ ਇਹਦਾ ਜਿਹੜਾ ਆਸਣ ਆ ਉਹ ਆਪਾਂ ਅੱਠ ਤਿਆਰ ਕਰਾਂਗੇ, ਤੇ ਆਪਾਂ ਜੀ ਇਹਦਾ ਆਸਣ ਨੌ ਲਵਾਂਗੇ। ਇੱਕ ਇੰਚ ਆਪਣਾ ਸੀਨਾ ਦੇ ਵਿੱਚ ਆ ਜਾਊਗਾ, ਨੌ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ ਜੀ। ਅੱਠ ਇੰਚ ਆਪਣਾ ਆਸਣ, ਪੰਜ ਇੰਚ ਬੈਲਟ ਆ ਜੀ, ਤੇ ਤੇਰਾਂ ਇੰਚ ਆਪਣਾ ਆਸਣ ਪੂਰਾ ਰੈਡੀ ਹੋ ਜਾਊਗਾ ਜੀ ਬਣ ਕੇ ਤਿਆਰ। ਹਾਂਜੀ, ਇੱਥੋਂ ਆਪਾਂ ਲਾਵਾਂਗੇ ਜੀ ਤਿੰਨ ਇੰਚ ਤੇ ਨਿਸ਼ਾਨ, ਇਧਰੋਂ ਵੀ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਾਵਾਂਗੇ ਜੀ।
ਇਹ ਜੀ ਆਪਣੀ ਸਲਵਾਰ ਦੀ ਕਟਿੰਗ ਹੈ ਜਿਹੜੀ, ਇਹ ਮੀਡੀਅਮ ਸਾਈਜ਼ ਹੈ ਜੀ। ਜੇ ਆਪਾਂ ਇਸ ਤੋਂ ਵੀ ਪਤਲਾ ਨਾਪ ਕੱਟਣਾ ਹੈ ਤੇ ਜੀ ਆਪਾਂ ਸਾਢੇ ਤਿੰਨ ਤੇ ਨਿਸ਼ਾਨ ਲਾਵਾਂਗੇ। ਜੇ ਆਪਾਂ ਇਸ ਤੋਂ ਹੈਵੀ ਕੱਟਣਾ ਤੇ ਜੀ ਆਪਾਂ ਦੋ ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਮੀਡੀਅਮ ਸਾਈਜ਼ ਹੈ ਜੀ, ਤਿੰਨ ਇੰਚ ਤੇ ਨਿਸ਼ਾਨ ਲਾਇਆ ਇਸ ਤਰ੍ਹਾਂ। ਇੱਥੋਂ ਆਪਾਂ ਜੀ ਇਸ ਤਰ੍ਹਾਂ ਨਿਸ਼ਾਨ ਲਾ ਕੇ ਇਹਦੀ ਗੋਲਾਈ ਪਾ ਦੇਣੀ ਹੈ ਇਸ ਤਰ੍ਹਾਂ। ਇਹ ਜਿਹੜਾ ਹੈ ਜੀ, ਇਹ ਆਪਾਂ ਰੱਖਿਆ ਹੈਗਾ ਇਹ ਪੰਦਰਾਂ। ਇੱਥੋਂ ਜੀ ਆਪਾਂ ਆਸਣ ਤੋਂ ਤੇ ਇੱਧਰ ਆਪਾਂ ਜਿਹੜੀ ਮੂਹਰੀ ਦਾ ਨਿਸ਼ਾਨ ਸੀ ਇਸ ਤਰ੍ਹਾਂ ਇਹਨੂੰ ਆਪਾਂ ਮਿਲਾ ਦੇਣਾ ਹੈ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਮਿਲਾਤਾ ਜੀ ਇਹਨੂੰ। ਫਿਰ ਇਹਦੀ ਕਟਿੰਗ ਕਰ ਦੇਣੀ ਹੈ ਜੀ ਇਸ ਤਰ੍ਹਾਂ। ਇਸ ਤਰ੍ਹਾਂ ਜੀ ਆਪਣੀ ਇਹਦੀ ਕਟਿੰਗ ਹੋ ਗਈ ਹੈ। ਹੁਣ ਆਪਾਂ ਲਾਵਾਂਗੇ ਜੀ ਬੈਲਟ। ਬੈਲਟ ਆਪਣੀ ਤਿਆਰ ਹੈਗੀ ਆ ਜੀ ਬਾਈ ਇੰਚ। ਪੰਜ ਇੰਚ ਆਪਾਂ ਬੈਲਟ ਦੀ ਚੌੜਾਈ ਰੱਖਣੀ ਆ ਜੀ। ਪੰਜ ਇੰਚ ਚੌੜਾਈ ਰੱਖਣ ਵਾਸਤੇ ਜੀ ਆਪਾਂ ਸਾਢੇ ਸੱਤ ਇੰਚ ਆਪਾਂ ਬੈਲਟ ਦੀ ਚੌੜਾਈ ਲਵਾਂਗੇ, ਸਾਢੇ ਸੱਤ ਇੰਚ। ਦੋ ਇੰਚ ਆਪਾਂ ਵੱਧ ਕੱਟਾਂਗੇ ਜੀ, ਸੀਨਾ ਦੇ ਵਿੱਚ ਆ ਜੂਗਾ। ਇਹ ਜੀ ਆਪਣੀ ਬੈਲਟ ਦੀ ਕਟਿੰਗ ਹੋ ਗਈ ਹੈ। ਇਸ ਤਰ੍ਹਾਂ ਆਪਣੀ ਸਲਵਾਰ ਦੀ ਕਟਿੰਗ ਹੋ ਗਈ ਹੈ ਜੀ। ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।